ਲਓ ਜੀ, ਟਰੰਪ ਦਾ ਦਿਨੋਂ ਦਿਨ ਦਿਮਾਗ ਹਿਲਦਾ ਜਾਂਦਾ ਵਾ। ਜਿਹੜੇ ਅਮਰੀਕਾ ਦੇ ਵਿੱਚ ਆਪਣੇ ਲੋਕ ਕੰਮ ਕਰਨ ਜਾਂਦੇ ਆ ਜਾਂ ਦੂਜੀਆਂ ਕੰਟਰੀਆਂ ਤੋਂ ਕੰਮ ਕਰਨ ਜਾਂਦੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾਂਦਾ ਪਿਆ। ਥੋੜੇ ਦਿਨ ਪਹਿਲਾਂ ਇਹਨੇ ਐਲਾਨ ਕਰਤਾ ਸੀ ਕਿ ਜਿਹੜੇ ਟਰੱਕ ਦੇ ਲਾਇਸੈਂਸ ਮੈਂ ਕੈਂਸਲ ਕਰ ਦੇਣੇ ਆ। ਹੁਣ ਉਹੀ ਬੰਦੇ ਟਰੱਕ ਚਲਾ ਸਕਦੇ ਆ ਜਿਹੜੇ ਪੀਆਰ ਆ ਜਾਂ ਸਿਟੀਜ਼ਨਸ਼ਿਪ ਆ ਅਮਰੀਕਾ ਦੇ। ਬਾਕੀ ਜਿੰਨੇ ਵੀ ਵਰਕ ਪਰਮਿਟ ਤੇ ਜਾਂ ਕਿਸੇ ਵੀਜ਼ੇ ਤੇ ਕੋਈ ਬੰਦਾ ਵਾ, ਉਹ ਟਰੱਕ ਨਹੀਂ ਚਲਾ ਸਕਦਾ, ਤੇ ਜੇ ਕੋਈ ਚਲਾਉਂਦਾ ਵੀ ਪਿਆ ਵਾ, ਅਸੀਂ ਉਹਦਾ ਵੀ ਲਾਇਸੈਂਸ ਕੈਂਸਲ ਕਰ ਦੇਣਾ ਵਾ। ਤੇ ਇਸ ਤੋਂ ਬਾਅਦ ਜਿਹੜਾ ਆਪਣੇ ਪੰਜਾਬੀ ਲੋਕ ਆ, ਉਹਨਾਂ ਨੇ ਉੱਥੇ ਧਰਨਾ ਵਗੈਰਾ ਵੀ ਲਾਇਆ ਸੀ। ਹੁਣ ਉਹਨੇ ਇੱਕ ਨਵਾਂ ਬਿਆਨ ਜਾਰੀ ਕਰਤਾ ਵਾ, ਸਿੱਖ ਆ ਜਾਂ ਮੁਸਲਮਾਨ ਆ, ਅਮਰੀਕਾ ਦੀ ਫੌਜ ਦੇ ਵਿੱਚ ਭਰਤੀ ਆ, ਤੇ ਜੇ ਉਹਨਾਂ ਦਾੜੀ ਰੱਖੀ ਆ, ਜਾਂ ਤੇ ਆਪਣੀ ਦਾੜੀ ਕੱਟ ਲਓ ਤੇ ਜਾਂ ਫੌਜ ਛੱਡ ਦਿਓ। ਜਾਂ ਤੇ ਨੌਕਰੀ ਕਰ ਲਓ ਤੇ ਜਾਂ ਦਾੜੀ ਰੱਖ ਲਓ, ਇੱਕ ਕੰਮ ਕਰੋ। ਤੇ ਨੱਬੇ ਦਿਨਾਂ ਦਾ ਉਹਨੇ ਟਾਈਮ ਦਿੱਤਾ ਵਾ ਕਿ ਜਿਨ੍ਹਾਂ ਨੇ ਦਾੜੀਆਂ ਰੱਖਣੀਆਂ, ਆਪਣੀਆਂ ਦਾੜੀਆਂ ਕੱਟ ਦਿਓ, ਨਹੀਂ ਤੇ ਅਸੀਂ ਤੁਹਾਨੂੰ ਫੌਜ ਦੇ ਵਿੱਚੋਂ ਕੱਢ ਦੇਣਾ, ਆਪਣੀ ਆਰਮੀ ਦੇ ਵਿੱਚੋਂ ਬਾਹਰ ਕੱਢ ਦੇਣਾ ਵਾ। ਕਿ ਦਾੜੀ ਸ਼ੇਵ ਕਰਕੇ ਰੱਖੋ, ਦਾੜੀ ਤੁਹਾਡੀ ਵੱਡੀ ਨਹੀਂ ਹੋਣੀ ਚਾਹੀਦੀ, ਤੇ ਜੇ ਤੁਸੀਂ ਵੱਡੀ ਦਾੜੀ ਰੱਖਣੀ ਆ ਤੇ ਅਸੀਂ ਤੁਹਾਨੂੰ ਫੌਜ ਦੇ ਵਿੱਚ ਨਹੀਂ ਰੱਖਣਾ। ਇਦਾਂ ਦੇ ਜਿਹੜੇ ਫੈਸਲੇ ਟਰੰਪ ਲੈਂਦਾ ਪਿਆ ਵਾ, ਕਿਸੇ ਨੂੰ ਚੰਗੀ ਤਰ੍ਹਾਂ ਕੋਈ ਕੰਮ ਕਰਨ ਨਹੀਂ ਦਿੰਦਾ ਪਿਆ। ਉੱਥੇ ਲੋਕ ਭੱਜੇ ਫਿਰਦੇ ਆ ਕਿਉਂਕਿ ਸਖਤਾਈ ਇੰਨੀ ਜ਼ਿਆਦਾ ਕਰਤੀ ਆ ਅਮਰੀਕਾ ਦੇ ਵਿੱਚ, ਤੇ ਸਿੱਧੇ ਸਿੱਧੇ ਤੌਰ ਤੇ ਅਮਰੀਕਾ ਫੌਜ ਦੇ ਵਿੱਚ ਧਾਰਮਿਕ ਪਾਬੰਦੀਆਂ ਲਾਉਣ ਦੀ ਕੋਸ਼ਿਸ਼ ਕਰਦਾ ਪਿਆ ਟਰੰਪ। ਤੇ ਨੱਬੇ ਦਿਨਾਂ ਦਾ ਟਾਈਮ ਦਿੱਤਾ ਵਾ, ਦੇਖੋ ਹੁਣ ਅੱਗੇ ਕੀ ਬਣਦਾ ਵਾ। ਬਾਕੀ ਜਿਹੜੀਆਂ ਸਿੱਖ ਜਥੇਬੰਦੀਆਂ ਵਾ, ਉਹ ਸਾਰੀਆਂ ਇਸ ਚੀਜ਼ ਤੋਂ ਨਾਰਾਜ਼ ਆ ਕਿ ਇਹ ਜਿਹੜੀ ਗੱਲ ਗਲਤ ਆ, ਇਦਾਂ ਨਹੀਂ ਚਾਹੀਦਾ।